ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਫੁੱਲ ਘੈਂਟ ਆ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ ਬੜੇ ਦਿਨਾਂ ਬਾਅਦ। ਤੇ ਫਿਲਹਾਲ ਕਬੂਤਰਾਂ ਨੇ ਆਂਡੇ ਵੀ ਲਾ ਲਏ ਤੇ ਅੱਜ ਖੁੱਡੇ ਦੀ ਸਫਾਈ ਵੀ ਕਰਦੇ ਆਂ, ਦੱਸਦੇ ਆਂ ਕਿਹੜੀ ਕਬੂਤਰੀ ਨੇ ਆਂਡੇ ਲਾਏ ਆ। ਤੇ ਪਹਿਲਾਂ ਖੁੱਡੇ ਦਾ ਗੇਟ ਖੋਲੀਏ ਮਿੱਤਰੋ, ਆਹ ਪਈ ਚਾਬੀ, ਠੀਕ ਹੈ, ਤੇ ਖੋਲੀਏ ਖੁੱਡੇ ਦਾ ਗੇਟ। ਇੱਕ ਮਿੰਟ ਮਿੱਤਰੋ, ਆਹ ਖੋਲਤਾ ਗੇਟ, ਹੁਣ ਵਿਖਾਉਣੇ ਆ ਕਬੂਤਰ ਤੁਹਾਨੂੰ। ਇੱਕ ਮਿੰਟ, ਤਾਲਾ ਚੱਕ ਲਈਏ। ਕਰੋ ਮਿੱਤਰੋ ਕਬੂਤਰ ਜੀ, ਕਹਿੰਦੇ ਵੀਰੋ ਚੋਬਰ ਦੀਆਂ ਨਸਲਾਂ ਏ। ਆਂਡੇ ਵਿਖਾ ਦਿੰਨੇ ਕਿਹੜੀ ਜੋੜੀ ਨੇ ਲਾਏ ਏ। ਆ ਜੋੜੀ ਨੇ ਤਾਂ ਲਾਏ ਨਹੀਂ ਜਿੰਦੇ ਚਾਹੀਦੇ ਸੀ ਕਿ ਆ ਕਾਲੀ ਚੀਨੀ ਕਬੂਤਰੀ ਨੇ ਲਾ ਤੇ ਲਾਲ ਗੋਲੇ ਨਾਲ ਲੱਗੀ ਜਿਹੜੀ ਇਸ ਨਾਲ, ਠੀਕ ਆ ਮਿੱਤਰੋ। ਇਸ ਜੋੜੀ ਨੇ ਆਂਡੇ ਲਾ ਤੇ ਤੇ ਫਿਲਹਾਲ ਪਾਣੀ ਪੂਣੀ ਰੱਖਿਆ ਪਿਆ, ਖੁੱਡੇ ਦੀ ਸਫਾਈ ਕਰਨ ਵਾਲੀ ਆ। ਤੇ ਕਬੂਤਰ ਬਾਹਰ ਕੱਢ ਕੇ ਸਾਰਿਆਂ ਤੋਂ ਪਹਿਲਾਂ ਆਪਾਂ ਆਹੀ ਕੰਮ ਕਰਦੇ ਆਂ, ਠੀਕ ਆ ਮਿੱਤਰੋ। ਤੇ ਕਈਆਂ ਨੂੰ ਬਾਹਰ ਕੱਢ ਦਿੰਨੇ ਆ, ਕਈਆਂ ਨੂੰ ਉਡਾ ਦਿੰਨੇ ਆ, ਕਈਆਂ ਨੂੰ ਛਤਰੀ ਤੇ ਲਾ ਦਿੰਨੇ ਆ। ਡੱਬੀ ਨੂੰ ਤੇ ਗੁਲਾਬੀ ਪੂਛ ਵਾਲੀ ਨੂੰ ਛਤਰੀ ਤੇ, ਬਾਕੀ ਸਾਰੇ ਉਡਾ ਦਿੰਨੇ ਆ, ਠੀਕ ਆ ਮਿੱਤਰੋ। ਅੱਜ ਇਹ ਵੀ ਆਸ-ਪਾਸ ਦਾ ਮਾਹੌਲ ਦੇਖ ਲੈਣਗੀਆਂ। ਤੇ ਉਹ ਕਬੂਤਰੀ ਗੁਲਾਬੀ ਪੂਛ ਵਾਲੀ ਆਂਡੇ ਤਾਂ ਲਾਉਂਦੀ ਨਹੀਂ, ਉਹਨੂੰ ਡਾਊਨ ਤੇ ਹੀ ਕਰ ਲਈਏ ਯਾਰ, ਠੀਕ ਹੈ। ਤੇ ਦਾਣੇ ਦੋਨੇ ਬਾਹਰ ਕੱਢੀਏ ਤੇ ਇਹਨਾਂ ਦੇ ਪੋਟੇ ਚੈੱਕ ਕਰੀਏ। ਫਿਲਹਾਲ ਪੋਟਿਆਂ 'ਚ ਤਾਂ ਦਾਣੇ ਹੋਣਗੇ ਹੀ ਸੌ ਪਰਸੈਂਟ, ਠੀਕ ਆ। ਫਿਰ ਸਫਾਈ ਕਰੀਏ ਯਾਰ, ਬੜੇ ਦਿਨ ਹੋ ਗਏ ਖੁੱਡੇ 'ਚ ਗੰਦ ਮੱਚਿਆ ਪਿਆ। ਤੇ ਪਹਿਲਾਂ ਸ਼ਾਖ ਜੀ ਡਾਤਾ ਤੇ ਹੁਣ ਕੱਢਦੇ ਦੂਜੇ। ਬੱਚਾ ਵੀ ਛੱਡਤਾ ਜੀ, ਹਰੀ ਪੂਛ ਵਾਲਾ ਵੀ ਛੱਡਤਾ ਜੀ, ਖੱਟੀਆਂ ਦਾ ਗੋਲਾ ਵੀ ਛੱਡਤਾ ਜੀ, ਕਾਲੀ ਚੀਨੀ ਵੀ ਛੱਡਤੀ ਜੀ। ਲਗਭਗ ਦੋ ਕਬੂਤਰ ਰਹਿ ਗਏ ਖੁੱਡੇ ਦੇ ਅੰਦਰ, ਸਾਰੇ ਛੱਡਤੇ, ਟਾਈਮ ਟੂਮ ਦੇਖਿਆ ਨਹੀਂ। ਤੇ ਹੁਣ ਛਤਰੀ ਤੇ ਲਾ ਦਈਏ ਡੱਬੀ ਤੇ ਗੁਲਾਬੀ ਪੂਛ ਵਾਲੀ, ਟਾਈਮ ਵੇਖ ਲਈਏ ਮਾੜਾ ਜਿਹਾ। ਲਓ ਵੀ ਮਿੱਤਰੋ, ਕਬੂਤਰ ਆਪਾਂ ਸਾਰੇ ਛੱਡਤੇ, ਸਾਢੇ ਸੱਤ ਦਾ ਟਾਈਮ ਹੋ ਗਿਆ। ਤੇ ਫਿਲਹਾਲ ਡੱਬੀ ਤੇ ਗੁਲਾਬੀ ਪੂਛ ਵਾਲੀ ਲਾ ਦਈਏ ਛਤਰੀ ਤੇ, ਠੀਕ ਆ ਮਿੱਤਰੋ। ਦੋਨੇ ਕਬੂਤਰੀਆਂ ਰਹਿ ਗਈਆਂ, ਫਿਰ ਕਰਾਂਗੇ ਖੁੱਡੇ ਦੀ ਸਫਾਈ। ਚੋਬਰ ਕਬੂਤਰੀ ਵੀ ਲਾਤੀ ਤੇ ਹੁਣ ਲਿਆਉਣੇ ਉਹ ਦੂਜੀ ਬੋਕਰ ਥੱਲੋਂ ਤੇ ਇੱਕ ਬੱਠਲ, ਕਰਦੇ ਸਫਾਈ, ਠੀਕ ਆ ਮਿੱਤਰੋ। ਲਓ ਵੀ ਮਿੱਤਰੋ, ਬੱਠਲ ਬਾਲਟੀਆਂ ਲੈ ਆਂਦੀਆਂ ਤੇ ਹੁਣ ਕਰਦੇ ਖੁੱਡੇ ਦੀ ਸਫਾਈ। ਤੇ ਆਂਡੇ ਤਾਂ ਲਾਏ ਕਾਲੀ ਚੀਨੀ ਨੇ, ਠੀਕ ਆ ਮਿੱਤਰੋ, ਲੱਗਿਆ ਉਹਦੇ ਗੋਲੇ ਨਾਲ ਜੋੜਾ ਤੇ ਬੈਠੀ ਆ ਮੇਰੇ ਸਾਲੇ ਦੀ ਡੱਬੀ ਜਾਂਦੀ ਆਂਡਿਆਂ ਤੇ। ਕੀ ਕਰੀਏ ਯਾਰ, ਕਿ ਕਾਲੀ ਚੀਨੀ ਕਬੂਤਰੀ ਨੂੰ ਹੋਰ ਕਬੂਤਰੀ ਨਾਲ ਜੋੜਾ ਲਵਾ ਦਈਏ ਤੇ ਗੋਲੇ ਕਬੂਤਰੀ ਦੀ ਇਹਦੇ ਨਾਲ, ਗੋਲੇ ਕਬੂਤਰ ਦਾ ਮਤਲਬ ਇਹਦੇ ਨਾਲ ਜੋੜਾ ਰਹਿਣ ਦੋ, ਇਹ ਸਾਲੀ ਜੋੜਾ ਪਾ ਗਈ ਉਹਦੇ ਨਾਲ, ਦੋ ਕਬੂਤਰੀਆਂ ਲਈ ਫਿਰਦਾ ਉਹ। ਹੁਣ ਦੱਸੋ ਕੀ ਕਰੀਏ ਯਾਰ।
ਬ్రో ਖੁੱਡੇ ਦੀ ਤਾਂ ਕਰਤੀ ਆਪਾਂ ਸਫਾਈ, ਚਕਾ ਚੱਕ ਕਰਤਾ ਮੁੰਡੇ ਨੇ, ਤੇ ਆਹ ਜਗੜਾ ਨਿਕਲਿਆ ਵਿੱਚੋਂ। ਠੀਕ ਹੈ ਮਿੱਤਰੋ, ਤੇ ਹੁਣ ਲਾ ਦਈਏ ਖੁੱਡੇ ਦਾ ਗੇਟ ਤੇ ਆ ਬਿੱਠਾ ਮੁੱਠਾ ਸਿੱਟ ਦਈਏ। ਠੀਕ ਆ ਮਿੱਤਰੋ, ਫਿਰ ਕਰਦੇ ਹਾਂ ਅੱਗੇ ਕੁਝ ਨਾ ਕੁਝ ਐਕਸਪੈਰੀਮੈਂਟ। ਠੀਕ ਆ ਮਿੱਤਰੋ, ਇੱਕ ਘੰਟਾ ਹੋ ਗਿਆ ਮਿੱਤਰੋ, ਤੇ ਹਰੀ ਪੂਛ ਵਾਲਾ ਤੇ ਸ਼ਾਖਾ kabootar ਤਾਂ ਥੋੜਾ ਟਾਈਮ ਪਹਿਲਾਂ ਹੀ ਬਹਿ ਗਏ ਸੀ। ਸ਼ਾਖਾ ਕਬੂਤਰੀ ਕਰਕੇ ਬਹਿ ਗਿਆ, ਉਹਦੀ ਕਬੂਤਰੀ ਬਾਹਰ ਛਤਰੀ ਤੇ ਲਾਈ ਸੀ, ਤੇ ਦੂਜਾ ਪਤਾ ਨਹੀਂ ਕਿਵੇਂ ਬਹਿ ਗਿਆ। ਤੇ ਫਿਲਹਾਲ ਕਾਲੀ ਚੀਨੀ ਕਬੂਤਰੀ ਤੇ ਬੱਚਾ ਉੱਡਦਾ ਫਿਰਦਾ, ਇੱਕ ਲਾਲ ਗੋਲਾ ਵੀ। ਠੀਕ ਹੈ ਮਿੱਤਰੋ, ਉਹਨਾਂ ਨੂੰ ਘੰਟਾ ਹੋ ਗਿਆ ਉੱਡਦੇ ਫਿਰਦਿਆਂ ਨੂੰ। ਪਤਾ ਨਹੀਂ ਲਾਲ ਗੋਲਾ ਹੁਣ ਨਿਕਲ ਕੇ ਬੇਰੀ ਚ ਉੱਡਿਆ ਕਿ ਪਹਿਲਾਂ ਦਾ ਉੱਡਦਾ ਫਿਰਦਾ ਸੀ, ਲਾਲ ਗੋਲੇ ਦੀ ਨਿਗਾਹ ਹੁਣ ਪਈ ਆ। ਪਰ ਬੱਚਾ ਤੇ ਕਾਲੀ ਚੀਨੀ ਤੇ ਤਾਂ ਪਹਿਲਾਂ ਦੀ ਨਿਗਾਹ ਸੀਗੀ, ਉਹਨਾਂ ਨੇ ਤਾਂ ਘੰਟਾ ਪੂਰਾ ਕਰਤਾ। ਲਾਲ ਗੋਲਾ ਤਾਂ ਆ ਜਾਂਦਾ, ਦੂਜਾ ਵਿਖਾਉਣੇ ਕਾਲੀ ਚੀਨੀ ਕਬੂਤਰੀ ਤੇ ਉਹ ਬੱਚਾ। ਇੱਕ ਮਿੰਟ ਆ ਆਉਂਦੇ ਆ, ਬੱਚਾ ਜਾਂਦਾ ਅੱਗੇ। ਇੱਕ ਮਿੰਟ, ਬਲਰ ਹੋ ਗਿਆ ਯਾਰ, ਫਿਰ ਗੇੜਾ ਜਿਹਾ ਪਾ ਕੇ ਬਾਅਦ ਚ ਵਿਖਾਉਣੇ ਆ। ਗਰਮੀ ਬਹੁਤ ਆ, ਬੁਰੇ ਹਾਲ ਹੋਇਆ ਪਿਆ, ਦਿਮਾਗ ਖਰਾਬ ਹੋਇਆ ਪਿਆ।